ਇਹ ਪੰਜਾਬ ਸਰਕਾਰ ਦਾ ਇੰਨਾ ਜ਼ਿਆਦਾ ਧੱਕਾ ਨਾ, ਬਹੁਤ ਮਨ ਦੁਖੀ ਹੋਇਆ ਸਮਾਨ ਦੇਖ ਕੇ। ਖਿਲਾਰਿਆ ਪਿਆ, ਬੁਰਾ ਹਾਲ, ਟਰੈਕਟਰ ਭੰਨੇ ਪਏ ਆ ਜੇਸੀਬੀਆਂ ਨਾਲ, ਕਈਆਂ ਦੀਆਂ ਹਵਾ ਕੱਢੀਆਂ ਪਈਆਂ। ਨਵੇਂ ਨਵੇਂ ਟਰੈਕਟਰਾਂ ਦੀਆਂ ਜੜ ਪੱਟਤੀਆਂ ਇਹਨਾਂ ਨੇ। ਸਾਰੀ ਉਮਰ ਦਾ ਕਲੰਕ ਲੱਗ ਗਿਆ, ਸਾਰੀ ਉਮਰ ਦਾ। ਬੇਅੰਤ ਨੂੰ ਬੁੱਚੜ ਕਹਿੰਦਾ, ਇਹ ਉਹਦੀ ਰੂਹ ਆ, ਸਮਝ ਲੈ ਤੇਰੇ ਤੂੰ ਬੁੱਚੜ ਹੀ ਵੱਜੇਗਾ ਸਾਰੀ ਉਮਰ ਲਈ। ਬੁੱਚੜ ਹੀ ਤੈਨੂੰ ਲੋਕ ਕਹਿਣਗੇ, ਬੁੱਚੜ। ਕਲੰਕ ਲਾ ਗਿਆ ਤੇਰੇ ਮੱਥੇ ਤੇ, ਸਾਰੀ ਉਮਰ ਤੈਨੂੰ ਬੁੱਚੜ ਕਹਿਣਗੇ, ਸਾਰੀ ਉਮਰ। ਇੱਕ ਵੀ ਬੰਦਾ ਪੰਜਾਬ ਦਾ ਤੈਨੂੰ ਚੰਗਾ ਨਹੀਂ ਕਹਿੰਦਾ, ਹੋਰ ਸਟੇਟਾਂ ਦੇ ਵੀ ਨਹੀਂ ਕਹਿੰਦੇ, ਤੈਨੂੰ ਬੁੱਚੜ ਹੀ ਕਹਿੰਦੇ ਸਭ, ਬੁੱਚੜ। ਇਹ ਬੁੱਚੜ ਆ, ਇਹ ਬੁੱਚੜ। ਇਹਦੇ ਲਈ ਤੈਨੂੰ ਮੁੱਖ ਮੰਤਰੀ ਬਣਾਇਆ ਸੀ ਪੰਜਾਬ ਨੇ। ਤੂੰ ਕਿਸਾਨ ਹੁੰਦਾ ਤਾਂ ਇਹ ਜਿਹਾ ਕੁਛ ਨਹੀਂ ਕਰਦਾ ਸੀ। ਬਹਿ ਰੂਪੀਆਂ ਕਿਸਾਨ ਦੇ ਰੂਪ ਚ ਤੂੰ
ਕੀ ਪਤਾ ਕਿਹੜੀ ਜਾਂ ਤਾਂ ਉੱਥੇ ਲਿਖ ਕੇ ਲਾਉਣ, ਠੀਕ ਹੈ ਕਿ ਨਹੀਂ?
ਭੰਗਾਂ ਨਾਲ ਰਲਿਆ ਫਿਰਦਾ।
ਲਿਖ ਕੇ ਲਾਉਣ ਵੀ ਬਾਈ ਫਲਾਣੇ ਥਾਂ ਇੱਕ ਟਰਾਲੀ ਖੜੀ ਆ, ਉਹਦੇ ਸਿਲੰਡਰ ਆ, ਫਰਿੱਜ ਹੈ।
ਬਸ ਸੀਸਾਂ ਲਈਆਂ ਤੂੰ ਲੋਕਾਂ ਦੀਆਂ, ਬਾਅਦ ਸੀਸਾਂ ਲਈਆਂ ਲੋਕਾਂ ਦੀਆਂ ਜਮਾਂ ਹੁਣ।
ਹਾਂ, ਆ ਸਾਰਾ ਇਹਨਾਂ ਨੇ ਇੱਥੇ ਇਹਨਾਂ ਨੂੰ ਐ ਸੀ ਖਣੀ ਵੀ ਕੋਈ ਇਹਨਾਂ ਨੇ ਜਾਣ ਕੇ, ਹੈਲੋ ਆਪਣਾ, ਇਹਨਾਂ ਨੇ ਜਾਣ ਕੇ ਜਿੰਨਾ ਲੀੜਾ ਕੱਪੜਾ ਸੀ ਸਾਰਾ ਫਰੋਲਿਆ। ਸਰਕਾਰ ਨੂੰ ਇਹ ਸੀ ਵੀ ਖਣੀ ਇਹ ਕੋਈ ਹਥਿਆਰ ਹੀ ਰੱਖੀ ਬੈਠੇ ਆ।
ਹਾਂ, ਬੈਗ ਵੀ ਫਰੋਲੇ ਪਏ ਆ।
ਬੈਗ ਫਰੋਲੇ ਪਏ ਆ, ਕੱਪੜੇ ਸਾਡੇ ਕੋਈ ਛੱਡੇ ਨਹੀਂ, ਸਾਰੇ ਖਿਲਾਰਤੇ ਆ ਇਹਨਾਂ ਨੇ। ਤੇ ਸਾਡੇ ਕੋਲੇ ਬਾਈ ਜੀ ਕਿਹੜੇ ਹਥਿਆਰ ਸੀ? ਸਾਡੇ ਤਾਂ ਆਪਦੇ ਚੁੱਲ੍ਹੇ ਸੀ, ਸਿਲੰਡਰ ਸੀ, ਫਰਿੱਜਾਂ ਸੀ, ਉਹ ਸਾਨੂੰ ਮਿਲ ਨਹੀਂ ਰਿਹਾ ਕਿਸੇ ਵੀ ਜ਼ਿਮੀਂਦਾਰ ਨੂੰ। ਬਾਕੀ ਤੁਸੀਂ ਸਾਰਾ ਚੈੱਕ ਕਰਾ ਦਿਓ।
ਬਾਈ ਕੀ ਕਰੀਏ ਯਾਰ, ਮਨ ਹੀ ਇੰਨਾ ਦੁਖੀ ਹੋਇਆ ਪਿਆ ਵੀ ਕੁਛ ਨਹੀਂ ਛੱਡਿਆ। ਟਰੈਕਟਰ ਕਿਸਾਨ ਦਾ ਪੁੱਤ ਆ ਹਨਾ, ਇੰਨਾ ਪਿਆਰ ਨਾਲ ਟਰੈਕਟਰ ਸ਼ੌਂਕ ਨਾਲ ਅਗਲਾ ਰੱਖਦਾ, ਤੇ ਤੁਹਾਨੂੰ ਹਾਲਤ ਦਿਖਾਉਣਾ ਇਹਨਾਂ ਨੇ ਕੀ ਕੀਤੀ ਆ ਟਰੈਕਟਰਾਂ ਦੀ। ਇਹ ਬੁੱਚੜ ਮੁੱਖ ਮੰਤਰੀ ਨੇ ਆਰਡਰ ਦੇ ਕੇ ਕੀ ਹਾਲਤ ਕੀਤੀ ਆ ਟਰੈਕਟਰਾਂ ਦੀ, ਆਹ ਦੇਖੋ ਯਾਰ, ਭੰਨੇ ਪਏ ਆ ਬਾਈ ਜਮਾਂ, ਸਾਰੇ ਭੰਨ ਕੇ ਟਰੈਕਟਰ ਖੜਾਏ ਪਏ ਆ ਜੇਸੀਬੀ ਨਾਲ, ਟਾਇਰ ਟੂਰ ਇਹਨਾਂ ਦੇ ਪਾੜੇ ਪਏ ਆ। ਦੱਸ ਕਿਸਾਨ ਆਂਦਾ ਜੀ ਮੈਂ ਕਿਸਾਨ ਆ, ਤੂੰ ਕਿਸਾਨ ਹੁੰਦਾ ਜਾਂ ਕੁਛ ਨਹੀਂ ਕਰਦਾ ਸੀ, ਆਂਚ ਨਹੀਂ ਆਉਣ ਦਿੰਦਾ ਸੀਗਾ ਕਿਸਾਨਾਂ ਦੇ ਟਰੈਕਟਰਾਂ ਨੂੰ, ਟਰਾਲੀਆਂ ਨੂੰ ਜਾਂ ਹੋਰ ਕਿਸੇ ਚੀਜ਼ ਨੂੰ। ਕਿਸਾਨ ਦੇ ਰੂਪ 'ਚ ਇਹ ਤਾਂ ਤੂੰ ਇੱਕ ਭਈਆ ਬਹਿ ਰੂਪੀਆਂ। ਤਾਂ ਕਿਸਾਨ ਇੱਥੇ ਰੋਂਦੇ ਆ ਦੇਖ ਕੇ ਸਮਾਨ। ਬੁੱਚੜਾ ਸਾਰੀ ਉਮਰ ਤੈਨੂੰ ਬੁੱਚੜ, ਗਾਹਾਂ ਵਾਲੀਆਂ ਪੀੜ੍ਹੀਆਂ ਤੈਨੂੰ ਬੁੱਚੜ ਕਿਹਾ ਕਰਨਗੀਆਂ, ਬੁੱਚੜ ਗਾਹਾਂ ਵਾਲੀਆਂ ਪੀੜ੍ਹੀਆਂ ਵੀ। ਜਿਹੜਾ ਬੰਦਾ ਯਾਰ ਆਪਦੇ ਜਵਾਕਾਂ ਦਾ ਨਹੀਂ ਹੋ ਸਕਿਆ, ਆਪਦੇ ਘਰ ਦਾ ਨਹੀਂ ਹੋ ਸਕਿਆ, ਤੇ ਪੰਜਾਬ ਦਾ ਸਾਰੇ ਦਾ ਕਿੱਥੋਂ ਹੋ ਜੂ ਬਾਈ? ਉਹ ਪੰਜਾਬ ਦਾ ਕਿੱਥੋਂ ਹੋ ਜੂਗਾ ਜਿਹੜਾ ਬੰਦਾ ਆਪਦੇ ਜਵਾਕਾਂ ਦਾ ਨਹੀਂ ਹੋ ਸਕਿਆ?
ਇੱਧਰ ਖੇਤੇ ਬੰਸਿਆ ਫੜ ਤੇ ਇੱਥੋਂ ਸਾਰੇ ਬਾਈ ਨੂੰ ਧੁੱਪ ਨਾ ਗਲੇ ਵੇ, ਬੇਕਾਰ ਹੋ ਜਾਂਦੇ ਆ ਸਾਰੇ। ਇਹ ਹਲੇ ਨਾ ਬਾਈ।
ਇਹ ਬੰਦਾ ਆਪਦੇ ਜਵਾਕਾਂ ਦਾ ਨਹੀਂ ਹੋ ਸਕਿਆ ਤੇ ਪੰਜਾਬ ਦਾ ਕਿੱਥੋਂ ਹੋ ਜੂਗਾ ਕਿਸਾਨਾਂ ਦਾ?
ਹਾਂਜੀ ਬਾਈ। ਓਕੇ।